ਜਗਰਾਵਾਂ ਕੋਲ ਪਿੰਡ ਹੈ ਉਹਦਾ ਮੱਲਾਂ ਪਿੰਡ। ਸਾਰੇ ਪਿੰਡ ਵਿੱਚੋਂ ਇੱਕੋ ਹੀ ਗੁਰੂ ਦਾ ਸਿੱਖ ਹੈ ਤੇ ਘਰ ਵਿੱਚ ਗਰੀਬੀ ਬੜੀ ਹੈ। ਲੋਕਾਂ ਨੂੰ ਪਤਾ ਹੈ, ਦੁਨੀਆ ਨੂੰ ਪਤਾ ਹੈ ਕਿ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦਾ ਸਿੱਖ ਹੈ। ਡਰੌਲੀ ਭਾਈ ਜਾ ਕੇ ਨੇ ਗੁਰੂ ਸਾਹਿਬ ਜੀ ਤੋਂ ਚਰਨ ਪਾਉ ਲਈ ਤੇ ਗੁਰੂ ਜੀ ਦਾ ਉਪਦੇਸ਼ ਧਾਰਨ ਕੀਤਾ। ਪਰ ਅੱਜ ਮਨ ਵਿੱਚ ਇੱਕ ਪਛਤਾਵਾ ਹੈ ਕਿ ਸੱਚੇ ਪਾਤਸ਼ਾਹ, ਮੈਂ ਤੇਰਾ ਸਿੱਖ ਹਾਂ, ਮੇਰੇ ਘਰ ਵਿੱਚ ਗਰੀਬੀ ਬੜੀ ਹੈ। ਗੁਰਸਿੱਖ ਦਾ ਘਰ ਤਾਂ ਐਸਾ ਹੋਣਾ ਚਾਹੀਦਾ ਹੈ, ਗੁਰੂ ਘਰ ਦੀ ਰਸੋਈ ਵਰਗਾ, ਕਿ ਚਾਰ ਬੰਦੇ ਆ ਜਾਣ, ਉਹਨਾਂ ਨੂੰ ਰਾਹੀਆਂ ਨੂੰ ਪ੍ਰਸ਼ਾਦਾ ਛਕਾ ਸਕੇ, ਕਿਸੇ ਪਿਆਸੇ ਨੂੰ ਪਾਣੀ ਪਿਲਾ ਸਕੇ, ਕਿਸੇ ਭੁੱਖੇ ਨੂੰ ਬਸਤਰ ਦੇ ਸਕੇ ਤੇ ਕਿਸੇ ਨੂੰ ਪ੍ਰਸ਼ਾਦਾ ਛਕਾ ਸਕੇ। ਪਰ ਸੱਚੇ ਪਾਤਸ਼ਾਹ, ਮੇਰਾ ਆਪਣਾ ਘਰ ਬੜੀ ਮੁਸ਼ਕਲ ਨਾਲ ਚੱਲਦਾ ਹੈ। ਬੱਚੇ ਜਵਾਨ ਹੋ ਰਹੇ ਆ, ਇੱਕ ਬੇਟਾ ਸੀ, ਇਸ ਗੁਰਸਿੱਖ ਦਾ ਨਾਮ ਆਇਆ ਭਾਈ ਧਰਮਾ, ਇਹਦੇ ਪੁੱਤਰ ਦਾ ਨਾਂ ਹੈ ਭਾਈ ਸਾਧੂ। ਹੁਣ ਜਵਾਨ ਪੁੱਤਰ ਹੈ ਘਰ ਵਿੱਚ, ਸੋਚਦਾ ਹੈ ਕਿ ਸੱਚੇ ਪਾਤਸ਼ਾਹ, ਅੱਜ ਕੱਲ੍ਹ ਤੇ ਦੁਨੀਆ ਅਮੀਰੀ ਦੇਖਦੀ ਹੈ, ਵੱਡਾਪਣ ਦੇਖਦੀ ਹੈ, ਲੋਕ ਕੱਪੜੇ ਦੇਖਦੇ ਆ, ਲੋਕ ਧਨ ਦੌਲਤ ਦੇਖਦੇ ਆ, ਗਰੀਬ ਦਾ ਤਾਂ ਕੋਈ ਰਿਸ਼ਤਾ ਵੀ ਨਹੀਂ ਲੈਂਦਾ। ਮੇਰੇ ਬੱਚਿਆਂ ਨੂੰ ਰਿਸ਼ਤਾ ਕੌਣ ਕਰੇਗਾ? ਮੇਰੇ ਘਰ ਤਾਂ ਕਿਸੇ ਨੇ ਰਿਸ਼ਤਾ ਵੀ ਨਹੀਂ ਕਰਨਾ, ਇੰਨੀ ਗਰੀਬੀ ਹੈ। ਸਵੇਰ ਦਾ ਪ੍ਰਸ਼ਾਦਾ ਬਣਦਾ, ਸ਼ਾਮ ਦੇ ਪ੍ਰਸ਼ਾਦੇ ਦਾ ਪਤਾ ਕੋਈ ਨਹੀਂ। ਏਦਾਂ ਸੋਚਦਾ ਕੀ ਬਣੇਗਾ ਮੇਰਾ। ਹੌਲੀ ਹੌਲੀ ਚੇਤੇ ਆਇਆ ਫਿਰ ਜਦੋਂ ਗੁਰੂ ਸਹਾਰਾ ਬਣਦਾ ਹੈ, ਮਨ ਵਿੱਚ ਖਿਆਲ ਆਇਆ ਕਿ ਸਾਚੇ ਸਾਹਿਬਾਂ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਸੱਚੇ ਪਾਤਸ਼ਾਹ, ਤੇਰੇ ਘਰ ਦਰ ਦੇ ਅੰਦਰ ਤਾਂ ਸਭ ਕੁਛ ਹੈ। ਕਹਿੰਦੇ ਇੰਨਾ ਸੋਚ ਕੇ ਨਾ ਮਨ ਵਿੱਚ ਗੁਰੂ ਚੇਤੇ ਆਇਆ। ਭਾਈ ਧਰਮਾ ਲੈ ਕੇ ਆਪਣੇ ਪੁੱਤਰ ਸਾਧੂ ਨੂੰ ਅੰਮ੍ਰਿਤਸਰ ਸਾਹਿਬ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਬਿਰਾਜਮਾਨ ਨੇ। ਅੰਮ੍ਰਿਤਸਰ ਸਾਹਿਬ ਪਹੁੰਚੇ ਹੋਏ ਆ ਗੁਰੂ ਹਰਗੋਬਿੰਦ ਛੇਵੇਂ ਪਾਤਸ਼ਾਹ।
ਲੈ ਕੇ ਆਪਣੇ ਪੁੱਤਰ ਸਾਧੂ ਨੂੰ ਭਾਈ ਧਰਮਾ ਅੰਮ੍ਰਿਤਸਰ ਸਾਹਿਬ ਪਹੁੰਚਿਆ। ਸੰਗਤਾਂ ਸੇਵਾ ਕਰਦੀਆਂ ਨੇ, ਇਹ ਵੀ ਸੇਵਾ ਕਰਨ ਲੱਗ ਪਿਆ। ਸ਼ਾਮ ਨੂੰ ਜਦੋਂ Diwaan ਸਜਿਆ, ਪਤਾ ਲੱਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਬਿਰਾਜਮਾਨ ਹੋ ਚੁੱਕੇ ਆ। ਚੰਦਨ ਦੀ ਚੌਂਕੀ ਚੰਦੋਆ ਚੌਰ ਸਾਹਿਬ ਸੱਚੇ ਪਾਤਸ਼ਾਹ ਬਿਰਾਜਮਾਨ ਹੋ ਗਏ। ਸੰਗਤਾਂ ਜਿੰਨੀਆਂ ਬਾਹਰ ਅੰਦਰ ਫਿਰ ਰਹੀਆਂ ਸੀ ਤੇ ਜਾ ਜਾ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਸੈਂਕੜੇ ਲੋਕ ਬੈਠੇ ਤੇ ਆਪਣੀਆਂ ਭੇਟਾਵਾਂ ਰੱਖਦੇ ਆ। ਇਹ ਭਾਈ ਧਰਮਾ ਜਦੋਂ ਗਿਆ, ਜਾ ਕੇ ਦੋਵੇਂ ਪਿਓ ਪੁੱਤ ਪਿੱਛੇ ਹੀ ਬੈਠ ਗਏ, ਕਿਉਂਕਿ ਮੱਥਾ ਟੇਕਣ ਨੂੰ ਵੀ ਪੈਸਾ ਨਹੀਂ ਸੀ। ਕਦੇ ਇਹੋ ਜਿਹਾ ਸਮਾਂ ਵੀ ਆ ਜਾਂਦਾ ਪਿਆਰ। ਘਰ ਵਿੱਚ ਕਈ ਵਾਰੀ ਗੁਰੂ ਘਰ ਮੱਥਾ ਟੇਕਣ ਜਾਣਾ ਹੋਵੇ ਤੇ ਦਸ ਰੁਪਏ ਮੰਗਣੇ ਪੈਂਦੇ ਆ, ਘਰ ਵਿੱਚ ਨਹੀਂ ਹੁੰਦੇ। ਐਸਾ ਸਮਾਂ ਆ ਜਾਂਦਾ ਹੈ। ਸਾਧ ਸੰਗਤ ਜੀ, ਇਹ ਦੋਵੇਂ ਜਾਣੇ ਬੈਠ ਗਏ। Diwaan ਸਜਿਆ ਤੇ ਜਦੋਂ ਸਮਾਪਤੀ ਹੋਣ ਲੱਗੀ ਤੇ ਜਾਣੀ ਜਾਣ ਸਤਿਗੁਰੂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਧੰਨ ਸ਼੍ਰੀ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੇ ਆਵਾਜ਼ ਮਾਰੀ। ਕਹਿਣ ਲੱਗੇ, ਭਾਈ ਧਰਮਿਆ, ਹੋਰ ਨਗਰ ਪਿੰਡ ਵਿੱਚ ਸਭ ਠੀਕ ਠਾਕ ਹੈ? ਇਹ ਸੁਣ ਕੇ ਹੈਰਾਨ ਹੋ ਗਿਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ ਮੇਰਾ ਨਾਮ ਲੈ ਕੇ ਪਿੰਡ ਦਾ ਹਾਲ ਕਿਵੇਂ ਪੁੱਛਿਆ। ਮੇਰਾ ਨਾਮ ਸਤਿਗੁਰਾਂ ਨੂੰ ਕੀ ਨੇ ਦੱਸਿਆ, ਪਰ ਸਤਿਗੁਰੂ ਸੱਚੇ ਪਾਤਸ਼ਾਹ ਜਾਣਦੇ ਸੀ ਕਿ ਬੜੀ ਵੱਡੀ ਆਸ ਲੈ ਕੇ ਆਇਆ। ਪਰ ਜਿਨ੍ਹਾਂ ਨਾਲ ਸਤਿਗੁਰੂ ਦਾ ਰਿਸ਼ਤਾ ਗੰਢਿਆ ਜਾਏ, ਜਿਨ੍ਹਾਂ ਨਾਲ ਸਤਿਗੁਰੂ ਦੀ ਪ੍ਰੀਤ ਬਣ ਜਾਂਦੀ ਹੈ, ਉਹਨਾਂ ਦੇ ਸਭ ਘਾਟੇ ਸਤਿਗੁਰੂ ਪੂਰੇ ਕਰ ਦਿੰਦੇ ਹਨ। ਸਾਧ ਸੰਗਤ ਜੀ, ਆਵਾਜ਼ ਮਾਰੀ ਕਿ ਪਿੰਡ ਵਿੱਚ ਠੀਕ ਠਾਕ ਹੈ? ਕਹਿੰਦਾ, ਹਾਂ ਮਹਾਰਾਜ, ਸਭ ਠੀਕ ਠਾਕ ਹੈ, ਚੜ੍ਹਦੀ ਕਲਾ ਹੈ, ਤੁਹਾਡੀਆਂ ਰਹਿਮਤਾਂ ਨੇ। ਸਤਿਗੁਰਾਂ ਨੇ ਕਿਹਾ ਕਿ ਭਾਈ ਧਰਮਿਆ, ਮੰਗ ਕੀ ਮੰਗਦਾ, ਕੁਝ ਚਾਹੀਦਾ, ਕੋਈ ਆਸ ਲੈ ਕੇ ਆਇਆ? ਸੱਚੇ ਪਾਤਸ਼ਾਹ, ਮੈਂ ਕੀ ਮੰਗ ਸਕਦਾ ਤੁਹਾਡੇ ਤੋਂ, ਤੁਸੀਂ ਜਾਣ ਜਾਣੀ ਜਾਣ ਹੋ। ਮੇਰੇ ਕੋਲ ਤੇ ਇੱਕ ਮੱਥਾ ਟੇਕਣ ਲਈ ਵੀ ਪੈਸਾ ਨਹੀਂ ਸੀ, ਮੈਂ ਰੱਖਿਆ ਕੁਛ ਨਹੀਂ ਤੁਹਾਡੇ ਚਰਨਾਂ ਵਿੱਚ, ਤੇ ਮੈਂ ਮੰਗ ਕਿੱਦਾਂ ਸਕਦਾ ਹਾਂ? ਮੈਂ ਕੁਛ ਨਹੀਂ ਮੰਗਣਾ, ਤੁਹਾਡੇ ਦਰਸ਼ਨ ਹੋ ਗਏ ਬਸ ਠੀਕ ਹੈ। ਅੱਖਾਂ ਸੇਜਲ ਨੇ, ਅੱਖਾਂ ਭਰ ਆਈਆਂ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਫੇਰ ਵੀ ਮੰਗ ਤੇ ਸਹੀ ਕੁਛ ਨਾ ਕੁਛ। ਮਾਲਕਾ, ਮੈਂ ਭੇਟਾ ਵੀ ਤੇਰੇ ਚਰਨਾਂ ਵਿੱਚ ਨਹੀਂ ਰੱਖ ਸਕਿਆ, ਗਰੀਬੀ ਬੜੀ ਹੈ, ਪੁੱਤਰ ਨੌਜਵਾਨ ਹੈ ਤੇ ਕੋਈ ਦੋ ਬੰਦਿਆਂ ਨੂੰ ਪ੍ਰਸ਼ਾਦਾ ਵੀ ਘਰ ਵਿੱਚ ਨਹੀਂ ਛਕਾ ਸਕਦਾ। ਕੱਲ ਨੂੰ ਮੈਂ ਕੁੜਮਾਂ ਵਾਲਾ ਹੋ ਜਾਵਾਂਗਾ ਤੇ ਮੇਰੇ ਘਰ ਵਿੱਚ ਇੰਨੀ ਗਰੀਬੀ ਹੈ ਤੇ ਮੈਂ ਕਿੱਥੋਂ ਛਕਾਵਾਂਗਾ, ਮੇਰੇ ਘਰ ਤੇ ਕੋਈ ਰਿਸ਼ਤਾ ਤਿਆਰ ਰਿਸ਼ਤਾ ਕਰਨ ਨੂੰ ਵੀ ਤਿਆਰ ਨਹੀਂ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਦੱਸ ਫਿਰ ਕੀ ਚਾਹੀਦਾ? ਮਹਾਰਾਜ, ਮੈਂ ਮੰਗਣਾ ਕੁਛ ਨਹੀਂ। ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੁਬਾਰਾ ਤਖਤ ਦੇ ਉੱਪਰ ਬੈਠ ਗਏ। ਆਵਾਜ਼ ਮਾਰੀ, ਕਹਿੰਦੇ ਉਰੇ ਆ, ਮੇਰੇ ਕੋਲ ਨੂੰ ਆ। ਸੱਚੇ ਪਾਤਸ਼ਾਹ ਕੋਲ ਖੜ ਕੇ ਆਖਣ ਲੱਗੇ, ਜੇ ਤੂੰ ਨਹੀਂ ਮੰਗਣਾ ਤੇ ਫਿਰ ਅਸੀਂ ਮੰਗ ਲਈਏ ਕੁਛ। ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਮੈਥੋਂ ਕੀ ਮੰਗ ਸਕਦੇ ਹੋ? ਮੈਂ ਤੇ ਬੜਾ ਗਰੀਬੜਾ ਸਿੱਖ ਹਾਂ, ਗਰੀਬੀ ਸਿਰ ਤੋਂ ਦੀ ਲੰਗੀ ਹੋਈ ਹੈ। ਤੁਸੀਂ ਗੁਰੂ ਦੀ ਰਹਿਮਤ ਦੇਖਿਓ ਪਿਆਰਿਓ ਕਿ ਗੁਰੂ ਰਹਿਮਤ ਕਿੱਡੀ ਕਰ ਸਕਦਾ, ਗੁਰੂ ਬਖਸ਼ਿਸ਼ ਕਿੱਡੀ ਕਰ ਸਕਦਾ ਹੈ। ਐਵੇਂ ਘਬਰਾਉਣਾ ਨਹੀਂ ਚਾਹੀਦਾ ਕਿ ਮੇਰੇ ਰਸਤੇ ਬੰਦ ਹੋ ਗਏ ਆ। ਜੇ ਇੱਕ ਰਸਤਾ ਬੰਦ ਹੋ ਜਾਂਦਾ ਨਾ, ਇੱਕ ਦਾਤ ਨਾ ਮਿਲੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਹਜ਼ਾਰਾਂ ਰਸਤੇ ਹੋਰ ਖੋਲ ਦਿੰਦੇ ਆ। ਆਖੋ ਸਤਨਾਮ। ਕਹਿਣ ਲੱਗਾ, ਮਹਾਰਾਜ ਮੈਥੋਂ ਤੁਸੀਂ ਕੀ ਮੰਗਣਾ ਹੈ? ਕਿਉਂ ਮਜ਼ਾਕ ਕਰਦੇ ਹੋ? ਮੈਂ ਤੇ ਗਰੀਬ ਬੰਦਾ ਹਾਂ, ਮੈਥੋਂ ਕੀ ਮੰਗਣਾ ਹੈ ਤੁਸੀਂ? ਨਹੀਂ ਤੂੰ ਤੂੰ ਦੱਸ ਤੇ ਸਹੀ ਵੀ ਅਸੀਂ ਮੰਗ ਸਕਦੇ ਹਾਂ ਤਾਂ ਇੱਥੋਂ ਕੁਛ। ਬੋਲਿਆ ਨਾ, ਰੋਣ ਲੱਗ ਪਿਆ, ਅੱਖਾਂ ਭਰ ਆਈਆਂ। ਕਹਿੰਦੇ ਇਦਾਂ ਕਰ ਫਿਰ, ਜਿਹੜੇ ਪੁੱਤਰ ਸਾਧੂ ਨੂੰ ਨੌਜਵਾਨ ਨੂੰ ਨਾਲ ਲਈ ਫਿਰਦਾ ਨਾ, ਸਾਡੀ ਬੇਟੀ ਹੈ ਬੀਬੀ ਵੀਰੋ, ਅਸੀਂ ਉਹਦੇ ਲਈ ਤੇਰੇ ਪੁੱਤ ਦਾ ਰਿਸ਼ਤਾ ਮੰਗਦੇ ਹਾਂ। ਆਖੋ ਸਤਨਾਮ। ਇੱਥੇ ਕੀ ਵੇਖਦੇ ਹਾਂ, ਭਾਵੇਂ ਨੌਜਵਾਨ ਨਸ਼ਾ ਹੀ ਕਰਦਾ ਹੋਵੇ, ਪਰ ਅਸੀਂ ਲਾਲਚ ਬਸ ਆ ਕੇ ਕਈ ਵਾਰੀ ਸਾਡੇ ਬੱਚੇ ਡੁੱਬ ਜਾਂਦੇ ਆ ਪਿਆਰੇ। ਹਮੇਸ਼ਾ ਬੰਦੇ ਦਾ ਜੀਵਨ, ਬੰਦੇ ਦਾ ਰਹਿਣ ਸਹਿਣ ਵੇਖਣਾ ਚਾਹੀਦਾ। ਵੇਖਿਆ ਨਹੀਂ ਉਹ ਗਰੀਬਾਂ ਨੂੰ ਕਿਵੇਂ ਨਵਾਜਦਾ। ਲੈ ਤੂੰ ਕਹਿੰਦਾ ਸੀ ਨਾ ਕਿ ਮੇਰੇ ਪੁੱਤਰ ਨੂੰ ਤਾਂ ਕੋਈ ਰਿਸ਼ਤਾ ਕਰਨ ਨੂੰ ਵੀ ਤਿਆਰ ਨਹੀਂ ਹੈ, ਗਰੀਬੀ ਬੜੀ ਹੈ। ਲੈ ਤੂੰ ਹਾਂ ਕਰ, ਉਹ ਧਰਮਿਆ, ਤੇਰੇ ਪੁੱਤਰ ਸਾਧੂ ਦਾ ਰਿਸ਼ਤਾ ਅਸੀਂ ਆਪਣੀ ਬੀਬੀ ਵੀਰੋ ਲਈ ਮੰਗਦੇ ਹਾਂ। ਚਰਨਾਂ ਤੇ ਢਹਿ ਪਿਆ। ਸੱਚੇ ਪਾਤਸ਼ਾਹ, ਸੁਣਿਆ ਹੀ ਸੀ ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਣ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਸਤਿਗੁਰੂ ਸੱਚੇ ਪਾਤਸ਼ਾਹ, ਤੁਸੀਂ ਐਡੇ ਗਰੀਬ ਨਵਾਜ, ਮੈਂ ਸੋਚ ਕੇ ਹੀ ਤੁਰਿਆ ਸੀ, ਸਾਚੇ ਸਾਹਿਬਾਂ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਚਰਨਾਂ ਤੇ ਢਹਿ ਕੇ ਰੋਣ ਲੱਗ ਪਿਆ ਤੇ ਗੁਰੂ ਹਰਗੋਬਿੰਦ ਮਹਾਰਾਜ ਨੇ ਮੋਢਿਆਂ ਤੋਂ ਫੜ ਕੇ ਖੜਾ ਕਰਕੇ ਆਪਣੇ ਗਲ ਨਾਲ ਲਾ ਲਿਆ। ਆਖੋ ਸਤਨਾਮ। ਉਹ ਐਸੀਆਂ ਬਖਸ਼ਿਸ਼ਾਂ ਕਰਦਾ ਹੈ, ਕਿਉਂ ਕਿਸੇ ਦੀ ਮੁਹਤਾਜੀ ਨਹੀਂ ਰਹਿਣ ਦਿੰਦਾ ਉਹ। ਸਾਧ ਸੰਗਤ ਜੀ, ਬਾਬਾ ਬੁੱਢਾ ਜੀ ਵਰਗਿਆਂ ਨੂੰ ਆਵਾਜ਼ ਮਾਰੀ, ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ, ਨਾਰੀਅਲ ਲੈ ਕੇ ਆਓ, ਕੁਝ ਸ਼ਗਨ ਦਾ ਸਮਾਨ ਲੈ ਕੇ ਆਓ, ਆਪਾਂ ਝੋਲੀ ਵਿੱਚ ਪਾ ਕੇ ਤੋਰਨਾ ਤੇ ਬਾਕੀ ਦਾ ਫਿਰ ਪ੍ਰੋਗਰਾਮ ਬਾਅਦ ਵਿੱਚ ਕੀਤਾ ਜਾਏਗਾ। ਐਸੀਆਂ ਬਖਸ਼ਿਸ਼ਾਂ, ਐਸੀਆਂ ਰਹਿਮਤਾਂ ਕੀਤੀਆਂ, ਜਿਵੇਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਤੇ ਕਿਰਪਾ ਹੋਈ। ਜਦੋਂ ਕਿਹਾ ਸੀ ਨਾ ਕਿ ਕੋਈ ਐਸਾ ਗੁਰਸਿੱਖ ਚਾਹੀਦਾ ਜਿਹੇ ਜਿਹਾ ਜੇਠਾ ਸੇਵਾ ਕਰਦਾ ਨਹੀਂ ਭਾਵਨਾ ਨਾਲ, ਤੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਇਹੋ ਜਿਹਾ ਤੇ ਫਿਰ ਇਹੀ ਆ। ਆਖੋ ਸਤਨਾਮ। ਬੜੇ ਬੜਿਆਂ ਨੂੰ ਨਵਾਜਿਆ ਸੱਚੇ ਪਾਤਸ਼ਾਹ ਨੇ, ਕਿਰਪਾ ਕੀਤੀ, ਰਹਿਮਤ ਕੀਤੀ, ਐਸੀ ਬਖਸ਼ਿਸ਼ ਕੀਤੀ ਕਿ ਆਪਣੇ ਗਲ ਨਾਲ ਲਾ ਕੇ ਕਿਹਾ ਕਿ ਜਾਓ ਸਮਾਨ ਲੈ ਕੇ ਆਓ ਸ਼ਗਨ ਦਾ ਤੇ ਆਪਾਂ ਸ਼ਗਨ ਕਰੀਏ। ਛੋਟੀ ਜਿਹੀ ਫਿਰ ਰਸਮ ਕਰਕੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਦੀ, ਤੇ ਫਿਰ ਆਪਣੀ ਬੇਟੀ ਬੀਬੀ ਵੀਰੋ ਦਾ ਰਿਸ਼ਤਾ ਭਾਈ ਧਰਮੇ ਦੇ ਪੁੱਤਰ ਸਾਧੂ ਨਾਲ ਕੀਤਾ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੇ। ਆਪਾਂ ਸ਼ਬਦ ਪੜ੍ਹ ਰਹੇ ਸੀ ਨਾ Gurbani ਦਾ, ਗੁਰ ਪੂਰਾ ਭੇਟਿਓ ਵਡ ਭਾਗੀ ਮਨਹਿ ਭਇਆ ਪ੍ਰਗਾਸਾ। ਸਭ ਤੋਂ ਪਹਿਲਾਂ ਤਾਂ ਵੱਡੀ ਕਿਸਮਤ ਨਾਲ ਪੂਰਾ ਗੁਰੂ ਮਿਲਦਾ ਹੈ ਤੇ ਫਿਰ ਮਨ ਵਿੱਚ ਆਤਮਿਕ ਜੀਵਨ ਦੀ ਸੋਝੀ ਪੈਦਾ ਹੁੰਦੀ ਹੈ। ਕੋਈ ਨਾ ਪਹੁੰਚਣ ਹਾਰਾ ਦੂਜਾ ਆਪਣੇ ਸਾਹਿਬ ਕਾ ਭਰਵਾਸਾ। ਹੁਣ ਮੈਨੂੰ ਆਪਣੇ ਮਾਲਕ ਦਾ ਸਹਾਰਾ ਹੋ ਗਿਆ ਤੇ ਹੁਣ ਮੇਰੇ ਮਾਲਕ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਆਪਣੇ ਸਤਿਗੁਰ ਕੈ ਬਲਿਹਾਰੈ, ਮੈਂ ਐਸੇ ਸਤਿਗੁਰੂ ਤੋਂ ਬਲਿਹਾਰ ਜਾਂਦਾ ਹਾਂ। ਆਗੈ ਸੁਖ ਪਾਛੈ ਸੁਖ ਸਹਿਜਾ ਘਰ ਆਨੰਦ ਹਮਾਰਾ। ਗੁਰੂ ਦੀ ਕਿਰਪਾ ਨਾਲ ਮੇਰੇ ਹਿਰਦੇ ਘਰ ਵਿੱਚ ਆਨੰਦ ਬਣਿਆ ਰਹਿੰਦਾ ਹੈ। ਇਸ ਲੋਕ ਵਿੱਚ ਵੀ ਆਤਮਿਕ ਅਟੋਲਤਾ ਦਾ ਸੁੱਖ ਪ੍ਰਾਪਤ ਹੁੰਦਾ ਹੈ ਤੇ ਪਰਲੋਕ ਵਿੱਚ ਵੀ ਸੁੱਖ ਹੈ ਜਿਹੜਾ ਉਹ ਟਿਕਿਆ ਰਹਿਣ ਵਾਲਾ ਹੈ, ਕਿਉਂਕਿ ਉਹ ਤੇ ਅੰਦਰ ਦੀਆਂ ਜਾਣਦਾ ਹੈ। ਅੰਤਰ ਜਾਮੀ ਕਰਣੈ ਹਾਰਾ ਸੋਈ ਖਸਮ ਹਮਾਰਾ। ਮੈਨੂੰ ਨਿਸ਼ਚਾ ਹੋ ਗਿਆ ਕਿ ਜਿਹੜਾ ਸਿਰਜਣਹਾਰ ਸਭ ਦੇ ਦਿਲ ਦੀ ਜਾਣਨ ਵਾਲਾ ਹੈ, ਉਹੀ ਮੇਰੇ ਸਿਰ ਦਾ ਸਾਈਂ ਹੈ, ਉਹੀ ਮੇਰੇ ਸਿਰ ਦਾ ਰਾਖਾ ਹੈ। ਨਿਰਭਉ ਭਏ ਗੁਰ ਚਰਣੀ ਲਾਗੇ, ਇਕ ਰਾਮ ਨਾਮ ਆਧਾਰਾ। ਹੁਣ ਜਦੋਂ ਦਾ ਮੈਂ ਗੁਰੂ ਦੀ ਚਰਨੀ ਲੱਗਾ ਹਾਂ, ਮੈਨੂੰ ਪਰਮਾਤਮਾ ਦੇ ਨਾਮ ਦਾ ਆਸਰਾ ਹੋ ਗਿਆ ਹੈ। ਹੁਣ ਮੈਨੂੰ ਕੋਈ ਵੀ ਡਰ ਹੈ ਜਿਹੜਾ ਉਹ ਪੋ ਨਹੀਂ ਸਕਦਾ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਪੀ ਹੋਵਣ ਹਾਰਾ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਭਾਈ ਗੁਰੂ ਦੀ ਕਿਰਪਾ ਨਾਲ ਮੈਨੂੰ ਇਹ ਵਿਸ਼ਵਾਸ ਹੋ ਗਿਆ ਹੈ, ਮੈਨੂੰ ਇਹ ਭਰੋਸਾ ਹੋ ਗਿਆ ਹੈ ਕਿ ਜਿਸ ਪਰਮਾਤਮਾ ਦਾ ਦਰਸ਼ਨ ਮਨੁੱਖਾ ਜਨਮ ਦਾ ਫਲ ਦੇਣ ਵਾਲਾ ਹੈ, ਜਿਸ ਪਰਮਾਤਮਾ ਦੀ ਹਸਤੀ ਮੌਤ ਤੋਂ ਰਹਿਤ ਹੈ, ਉਹ ਇਸ ਵੇਲੇ ਮੇਰੇ ਸਿਰ ਉੱਤੇ ਮੌਜੂਦ ਹੈ ਤੇ ਸਦਾ ਕਾਇਮ ਰਹਿਣ ਵਾਲਾ ਹੈ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਉਹ ਮਾਲਕ ਆਪਣੀ ਪ੍ਰੀਤ ਦੀ, ਆਪਣੇ ਪਿਆਰ ਦੀ ਦਾਤ ਦੇ ਕੇ ਆਪਣੇ ਸੇਵਕਾਂ ਨੂੰ ਆਪਣੇ ਗਲ ਨਾਲ ਲਾ ਲੈਂਦਾ ਹੈ, ਜਿਵੇਂ ਭਾਈ ਧਰਮੇ ਨੂੰ ਲਾਇਆ ਤੇ ਭਾਈ ਧਰਮਾ ਜੀ ਨੂੰ ਗਲ ਨਾਲ ਲਾ ਕੇ ਕਿਹਾ ਕਿ ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਇਹ ਉਹਦੀਆਂ ਵਡਿਆਈਆਂ ਨੇ, ਅਚਰਜ ਹੈਰਾਨ ਕਰਨ ਵਾਲੀਆਂ ਹਨ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਹੁਣ ਗੁਰੂ ਬੜੀ ਵਡਿਆਈ ਵਾਲਾ ਹੈ, ਅਚਰਜ ਸੋਭਾ ਵਾਲਾ ਹੈ, ਉਹਦੀ ਸ਼ਰਨੀ ਪਿਆ ਜ਼ਿੰਦਗੀ ਦਾ ਮਨੋਰਥ ਪ੍ਰਾਪਤ ਹੋ ਜਾਂਦਾ ਹੈ। ਭਾਵ ਪਤਾ ਲੱਗ ਜਾਂਦਾ ਹੈ ਕਿ ਜੀਵਨ ਦਾ ਮਨੋਰਥ ਕੀ ਹੈ। ਸਭ ਤੋਂ ਪਹਿਲੇ ਤੇ ਫਲ ਦੇਣ ਵਾਲਾ ਹੈ। ਸਭ ਤੋਂ ਪਹਿਲਾ ਫਲ ਹੈ ਜਿਹੜਾ ਉਹ ਸਾਡੀ ਝੋਲੀ ਵਿੱਚ ਮਨੁੱਖਾ ਜਨਮ ਦਾ ਪਾਇਆ ਹੈ ਗੁਰੂ ਸਾਹਿਬ ਜੀ ਨੇ, ਵੀ ਸਾਨੂੰ ਸਰੀਰ ਬਖਸ਼ਿਆ। ਸਭ ਤੋਂ ਵੱਡਾ ਫਲ ਤੇ ਇਹ ਹੈ। ਉਸ ਤੋਂ ਬਾਅਦ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨੀ ਲੱਗ ਕੇ ਫਿਰ ਜੀਵਨ ਦੇ ਮਨੋਰਥ ਦਾ ਪਤਾ ਲੱਗਦਾ ਹੈ ਕਿ ਇਹ ਜੀਵਨ ਮਿਲਿਆ ਕਾਹਦੇ ਲਈ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਵਰੀ ਹੈ, ਕਿ ਇਹ ਭਾਈ ਗੋਬਿੰਦ ਪਰਮਾਤਮਾ ਨੂੰ ਮਿਲਣ ਦੀ ਵਾਰੀ ਹੈ, ਭਜਨ ਸਿਮਰਨ ਕਰਨ ਦੀ ਵਾਰੀ ਹੈ, ਬੰਦਗੀ ਕਰਨ ਦੀ ਵਾਰੀ ਹੈ। ਇਹਨੂੰ ਅਜਾਈ ਨਾ ਗਵਾ। ਜਿਹਨੇ ਐਸਾ ਹਰਨਾਮ ਨਾ ਚੇਤਿਓ ਸੋ ਕਾਹੇ ਜਗ ਆਏ RAM ਰਾਜੇ। ਇਹੋ ਮਾਨਸ ਜਨਮ ਦੁਲੰਭ ਹੈ, ਬੜਾ ਕੀਮਤੀ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਵਤੈ ਹਰ ਨਾਮ ਨਾ ਬੀਜਿਓ। ਸਾਨੂੰ ਰੋਜ਼ਾਨਾ ਸਮਝਾਉਂਦੇ ਆ ਸਤਿਗੁਰੂ ਜੀ ਕਿ ਇਹ ਬੱਤ ਹੈ, ਜੋ ਮਨੁੱਖਾ ਜਨਮ ਹੈ, ਬੱਤ ਚੱਲ ਰਹੀ ਹੈ, ਇਹ ਬੀਜਣ ਦਾ ਸਮਾਂ ਹੈ।
ਨਾਮ ਬੀਜਣ ਦਾ ਸਮਾਂ ਹੈ। ਜਿੰਨਾ ਚਿਰ ਤੇਰੇ ਕੋਲ ਮਨੁੱਖਾ ਜਨਮ ਹੈ, ਜਿੰਨਾ ਚਿਰ ਤੇਰੇ ਕੋਲ ਸਰੀਰ ਹੈ, ਇਹਦੇ ਵਿੱਚ ਨਾਮ ਬੀਜ। ਅਬ ਕੱਲੂ ਆਇਓ ਰੇ ਇੱਕ ਨਾਮ ਬੋਵ ਹੋ ਬੋਵ ਹੋ, ਕਿ ਨਾਮ ਬੀਜਣ ਦਾ ਸਮਾਂ ਹੈ ਭਾਈ। ਕਲਯੁਗ ਦੇ ਸਮੇਂ ਵਿੱਚ ਨਾਮ ਬੀਜਿਆ ਜਾਏ, ਨਾਮ ਜਪਿਆ ਜਾਏ ਤਾਂ ਬਹੁਤ ਹੀ ਲਾਭਦਾਇਕ ਹੈ। ਪਰ ਕਲਯੁਗ ਦੇ ਘੋਰ ਸਮੇਂ ਦੇ ਅੰਦਰ ਜੁੜਦਾ ਕੋਈ ਕੋਈ ਹੈ ਪ੍ਰਮਾਤਮਾ ਦੇ ਨਾਮ ਨਾਲ, ਬੰਦਗੀ ਨਾਲ। ਉਹ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਵਿਰਥਾ ਸਭ ਜਾਏ। ਹੁਣ ਵਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਆਪ ਜੀ ਕਿਸਾਨ ਵੀਰ ਬੈਠੇ ਹੋ, ਜੇ ਫਸਲ ਬੀਜੀਏ ਨਾ ਫਿਰ ਅੱਗੇ ਖਾਵਾਂਗੇ ਕੀ? ਇਸ ਤਰ੍ਹਾਂ ਮਹਾਰਾਜ ਉਦਾਹਰਨ ਦਿੰਦੇ ਆ ਵੀ ਜੇ ਤੂੰ ਹੁਣ ਨਾ ਬੀਜਿਆ ਨਾਮ ਧਨ ਤਾਂ ਫਿਰ ਅੱਗੇ ਭੁੱਖਾ ਕੀ ਖਾਏਗਾ? ਹੁਣ ਵਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਮਨ ਮੁਖਾਂ ਨੂੰ ਫਿਰ ਜਨਮ ਹੈ। ਮਨ ਦੇ ਪਿੱਛੇ ਤੁਰਨ ਵਾਲਿਆਂ ਨੂੰ ਵਾਰ-ਵਾਰ ਜੰਮਣਾ ਪੈਂਦਾ ਹੈ ਤੇ ਵਾਰ-ਵਾਰ ਮਰਨਾ ਪੈਂਦਾ ਹੈ। ਇਹ ਸਤਿਗੁਰੂ ਜੀ ਕਹਿੰਦੇ ਆ, ਮਨ ਮੁਖਾਂ ਨੂੰ ਫੇਰ ਜਨਮ ਹੈ। ਨਾਨਕ ਹਰ ਭਾਏ। ਮਹਾਰਾਜ ਕਹਿੰਦੇ ਉਹਦੀ ਵਡਿਆਈ ਅਚਰਜ ਕਰ ਦੇਣ ਵਾਲੀ ਹੈ, ਵੱਡੀ ਵਡਿਆਈ ਅਚਰਜ ਸੋਭਾ। ਫਿਰ ਜਦੋਂ ਐਸੀ ਕਿਰਪਾ ਕੀਤੀ ਨਾ ਭਾਈ ਸਾਧੂ ਤੇ ਭਾਈ ਧਰਮਾ ਜੀ ਤੇ ਪਿਓ ਪੁੱਤਰਾਂ ਤੇ, ਐਸੀ ਪਰਿਵਾਰ ਤੇ ਬਖਸ਼ਿਸ਼ ਕੀਤੀ ਕਿ ਐਸੀ ਵਡਿਆਈ ਬਖਸ਼ ਦਿੱਤੀ, ਉਹਨਾਂ ਦੇ ਕਾਰਜ ਰਾਸ ਹੋ ਗਏ। ਆਖੋ ਸਤਨਾਮ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਵਿਨਾਸੇ। ਇਸ ਤਰ੍ਹਾਂ ਫਿਰ ਜਦੋਂ ਪੂਰਾ ਗੁਰੂ ਮਿਲ ਗਿਆ ਤਾਂ ਉਹਨੇ ਮੇਰੇ ਸਾਰੇ ਦੁੱਖ ਸੀ ਜਿਹੜੇ ਉਹ ਦੂਰ ਕਰ ਦਿੱਤੇ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।